ਇੱਥੇ ਕੋਈ ਐਂਬੂਲੈਂਸ ਸਾਹ ਚੱਲਣ ਡਈ, ਕੋਈ ਐਂਬੂਲੈਂਸ ਨਹੀਂ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਦੀ ਸਿਕਿਉਰਿਟੀ ਲਈ ਸਾਰਾ ਮੰਡੀ ਦਾ ਮੰਡੀ ਭਰੀ ਪਈ ਆ, ਇੱਕ ਇੱਕ ਬੰਦੇ ਲਈ। ਤੇ ਆਪਣੇ ਬਟਾਲੇ ਲਈ ਕੋਈ ਪੁਲਿਸ ਹੀ ਨਹੀਂ, ਨਾ ਕੋਈ ਐਂਬੂਲੈਂਸ ਹੈਗੀ ਆ, ਨਾ ਕੋਈ ਨਹੀਂ ਹੈ। ਤੇ ਸੋ ਮੈਂ ਨਾ ਸੋ ਬੋਸੀ ਦਾ ਖਾ ਮੈਂ ਰੋਡ ਤੇ ਕਾਂਡ ਹੋਇਆ, ਇਹ ਨਹੀਂ ਪੁਲਿਸ ਦੇ ਕੋਲ ਨਾਕੇ ਇੱਥੇ ਲੱਗਾ। ਅੱਲਾ ਦੇਖੋ, ਇੱਧਰ ਦੇਖੋ, ਇੱਥੋਂ 100 ਕਿਲੋਮੀਟਰ ਦੂਰ ਤੇ ਨਾਕਾ ਲੱਗਦਾ ਜੋ ਆ ਲਾਗੇ ਨਾਕਾ ਲੱਗਦਾ ਇੱਥੇ, ਇੱਧਰ ਨਾਕਾ ਲੱਗਦਾ, ਨਾਕੇ ਦੇ ਕੋਲ ਕੰਮ ਹੋ ਗਿਆ ਜੀ।
ਅੱਛਾ ਜੀ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ। ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦਾ ਮਹੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ, ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ।
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਦੁਬਈ ਤੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਦਿਹਾੜੀ ਬੱਤਰ ਕਰਦੇ, ਪੇੜ ਦਾ ਕੰਮ ਕਰਦੇ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ। ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ
ਇੱਥੇ ਕੋਈ ਐਂਬੂਲੈਂਸ ਸਾਹ ਚੱਲਣ ਡਈ, ਕੋਈ ਐਂਬੂਲੈਂਸ ਨਹੀਂ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਦੀ ਸਿਕਿਉਰਿਟੀ ਲਈ ਸਾਰਾ ਮੰਡੀ ਦਾ ਮੰਡੀ ਭਰੀ ਪਈ ਆ, ਇੱਕ ਇੱਕ ਬੰਦੇ ਲਈ। ਤੇ ਆਪਣੇ ਬਟਾਲੇ ਲਈ ਕੋਈ ਪੁਲਿਸ ਹੀ ਨਹੀਂ, ਨਾ ਕੋਈ ਐਂਬੂਲੈਂਸ ਹੈਗੀ ਆ, ਨਾ ਕੋਈ ਨਹੀਂ ਹੈ। ਤੇ ਸੋ ਮੈਂ ਨਾ ਸੋ ਬੋਸੀ ਦਾ ਖਾ ਮੈਂ ਰੋਡ ਤੇ ਕਾਂਡ ਹੋਇਆ, ਇਹ ਨਹੀਂ ਪੁਲਿਸ ਦੇ ਕੋਲ ਨਾਕੇ ਇੱਥੇ ਲੱਗਾ। ਅੱਲਾ ਦੇਖੋ, ਇੱਧਰ ਦੇਖੋ, ਇੱਥੋਂ 100 ਕਿਲੋਮੀਟਰ ਦੂਰ ਤੇ ਨਾਕਾ ਲੱਗਦਾ ਜੋ ਆ ਲਾਗੇ ਨਾਕਾ ਲੱਗਦਾ ਇੱਥੇ, ਇੱਧਰ ਨਾਕਾ ਲੱਗਦਾ, ਨਾਕੇ ਦੇ ਕੋਲ ਕੰਮ ਹੋ ਗਿਆ ਜੀ।
ਅੱਛਾ ਜੀ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ। ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦਾ ਮਹੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ, ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ।
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਦੁਬਈ ਤੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਦਿਹਾੜੀ ਬੱਤਰ ਕਰਦੇ, ਪੇੜ ਦਾ ਕੰਮ ਕਰਦੇ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ। ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ।